ਲੋਕਾਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਜੀ, ਦਰਸ਼ਕਾਂ ਨੂੰ ਵੀ, ਪਹਿਲਵਾਨਾਂ ਨੂੰ ਵੀ, ਸਾਡੀ 3 ਵਜੇ ਸਟਾਰਟ ਹੋ ਜਾਣਾ ਜੀ। 7, 7:30 ਤੋਂ ਬਾਬੇ ਦੀ ਕਿਰਪਾ, ਜੋ ਬਾਬੇ ਨੂੰ ਮਨਜ਼ੂਰ ਹੋਗਾ, ਲਾਸਟ ਝੰਡੀ ਉਹ ਉਸ ਤਰ੍ਹਾਂ ਟਾਈਮ ਨਾਲ ਖਤਮ ਹੋਊਗੀ।
ਕਸਬਾ ਮੁੱਲਾਂਪੁਰ ਗਰੀਬਦਾਸ New Chandigarh ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਿਸ਼ਾਲ ਕੁਸ਼ਤੀ ਦੰਗਲ ਕਰਵਾਇਆ ਜਾ ਰਿਹਾ ਹੈ। ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਮੁੱਲਾਂਪੁਰ ਗਰੀਬਦਾਸ ਸਥਿਤ ਗੁੱਗਾ ਮੈੜੀ ਦੀਆਂ, ਜਿੱਥੇ ਗੁੱਗਾ ਪੰਚਮੀ ਮੌਕੇ ਹਰ ਸਾਲ ਭਾਰੀ ਮੇਲਾ ਕਰਵਾਇਆ ਜਾਂਦਾ ਹੈ। ਮੇਲੇ ਦੇ ਨਾਲ ਨਾਲ ਮੁੱਲਾਂਪੁਰ ਗਰੀਬਦਾਸ ਨਿਵਾਸੀਆਂ ਅਤੇ ਮਾਰਕੀਟ ਕਮੇਟੀ ਦੇ ਦੁਕਾਨਦਾਰਾਂ ਵੱਲੋਂ ਰਲ ਮਿਲ ਕੇ ਵਿਸ਼ਾਲ ਕੁਸ਼ਤੀ ਦੰਗਲ ਵੀ ਕਰਵਾਇਆ ਜਾਂਦਾ ਹੈ। ਪ੍ਰਬੰਧਕਾਂ ਤੋਂ ਜਾਣਕਾਰੀ ਲੈਂਦੇ ਹਾਂ ਕਿ ਇਸ ਸਾਲ ਇਸ ਕੁਸ਼ਤੀ ਦੰਗਲ ਦੇ ਵਿੱਚ ਕਿਹੜੇ ਨਾਮਵਰ ਪਹਿਲਵਾਨਾਂ ਦੇ ਭੇੜ ਹੋਣਗੇ ਅਤੇ ਕੀ ਇਨਾਮ ਰੱਖੇ ਗਏ ਨੇ ਇਸ ਵਿਸ਼ਾਲ ਕੁਸ਼ਤੀ ਦੰਗਲ ਦੇ ਵਿੱਚ ਜੇਤੂ ਪਹਿਲਵਾਨਾਂ ਲਈ। ਸੋ ਤਸਵੀਰਾਂ ਰਾਹੀਂ ਜਾਣਦੇ ਹਾਂ ਮੁੱਲਾਂਪੁਰ ਗਰੀਬਦਾਸ ਸਥਿਤ ਹੋਣ ਵਾਲੇ ਇਸ ਵਿਸ਼ਾਲ ਕੁਸ਼ਤੀ ਦੰਗਲ ਬਾਰੇ ਤਾਜ਼ਾ ਜਾਣਕਾਰੀ। ਸੁਣਦੇ ਹਾਂ ਕਿ ਇਸ ਕੁਸ਼ਤੀ ਦੰਗਲ ਦੇ ਬਾਰੇ ਪ੍ਰਬੰਧਕਾਂ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਾਹਰਵੀਰ ਗੁੱਗਾ ਜੀ ਕੀ ਜੈ। ਮੈਂ ਮੁੱਲਾਂਪੁਰ ਗਰੀਬਦਾਸ ਤੋਂ ਕਾਲਾ ਪੰਚ ਤੇ ਸਾਰੇ ਜੀ ਅਸੀਂ ਰਲ ਕੇ ਇਸ ਤਰ੍ਹਾਂ ਸਾਰੇ ਪਿੰਡ ਦੇ ਸਹਿਯੋਗ ਨਾਲ, ਸਾਰੀ ਮਾਰਕੀਟ ਕਮੇਟੀ, ਮਾਰਕੀਟ ਮੁੱਲਾਂਪੁਰ ਗਰੀਬਦਾਸ, ਸਾਰਿਆਂ ਦੇ ਸਹਿਯੋਗ ਨਾਲ ਅਸੀਂ ਹਰ ਸਾਲ ਗੁੱਗਾ ਪੰਚਮੀ ਦੇ ਸ਼ੁਭ ਦਿਹਾੜੇ ਤੇ ਛਿੰਝ ਮੇਲਾ ਤੇ ਮਾੜੀ ਦਾ ਮੇਲਾ ਕਰਾਉਂਦੇ ਆ ਜੀ। ਇਸ ਸਾਲ ਵੀ 23 ਤਰੀਕ ਕੱਲ੍ਹ ਨੂੰ, 23/8/2024 ਨੂੰ ਅਸੀਂ ਤਿੰਨ ਵੱਡੀਆਂ ਝੰਡੀਆਂ ਤੇ ਬਾਕੀ ਹੋਰ ਪਹਿਲਵਾਨਾਂ ਨੂੰ ਇਨਾਮ ਦੇਵਾਂਗੇ।
ਇਹਦੇ ਵਿੱਚ ਕੌਣ ਕੌਣ ਆ ਰਿਹਾ ਹੈ? ਰੁਤਬੇ ਜਿਹੜੇ ਵੱਡੇ ਬੱਲੇ ਉਹਨਾਂ ਦੇ ਨਾਮ, ਜਿਹੜੇ ਜਿਨ੍ਹਾਂ ਦੇ ਵਿਚਕਾਰ ਕੁਸ਼ਤੀ ਦੀ ਝੰਡੀ ਹੋਊ?
ਵੱਡੀ ਝੰਡੀ ਹੈ ਜੀ ਜੱਸਾ ਪੱਟੀ ਤੇ ਮਿਰਜ਼ਾ ਈਰਾਨ ਅਖਾੜਾ ਮੁੱਲਾਂਪੁਰ। ਉਸ ਤੋਂ ਬਾਅਦ ਦੂਜੀ ਨੰਬਰ ਦੀ ਝੰਡੀ ਹੈ, ਵੈਸੇ ਤਾਂ ਝੰਡੀਆਂ ਜੀ ਇਹ ਸਾਰੀਆਂ ਬਰਾਬਰ ਦੀਆਂ ਹੀ ਹੈ, ਜੋ ਇਹਨਾਂ ਨੂੰ ਪੈਸੇ ਦੇਣੇ ਅਸੀਂ ਉਹ ਬਰਾਬਰ ਦੇ ਹੀ ਹੈ। ਚਲੋ ਪਹਿਲੀ, ਦੂਜੀ, ਤੀਜੀ ਉੱਦਾਂ ਕਰਨਾ ਪੈਂਦਾ, ਉਹ ਕਰ ਦਿੰਦੇ ਅਸੀਂ। ਦੂਜੀ ਝੰਡੀ ਹੈ ਜੀ ਮੇਜਰ ਡੇਰਾ ਬਾਬਾ ਨਾਨਕ ਤੇ ਨਾਲ ਹੈਗਾ ਵਿਸ਼ਾਲ ਹਰਿਆਣੇ ਦਾ ਕੁੰਡੂ, ਵਿਸ਼ਾਲ ਕੁੰਡੂ ਮੁੰਡਾ ਨਵਾਂ। ਤੇ ਤੀਜੀ ਨੰਬਰ ਦੀ ਹੈਗੀ ਹੈ ਜੀ ਤਾਲਬ ਬਾਬਾ ਫਲਾਈ ਪਹਿਲਵਾਨ, ਤੇ ਉਹਦੇ ਨਾਲ ਹੈਗਾ ਜੀ ਸ਼ਿਵਾ ਮਹਾਰਾਸ਼ਟਰ ਅਖਾੜਾ ਅੰਮ੍ਰਿਤਸਰ। ਇਹ ਤਿੰਨ ਵੱਡੀਆਂ ਝੰਡੀਆਂ ਜੀ। ਇਸ ਤੋਂ ਇਲਾਵਾ ਜਿਹੜੇ ਚੰਗੇ ਅਖਾੜਿਆਂ ਦੇ ਬੱਚੇ 30, ਅਸੀਂ ਅਖਾੜੇ, 30 ਅਖਾੜਿਆਂ ਨੂੰ ਸੱਦਾ ਪੱਤਰ ਦਿਆ ਜੀ। 30 ਅਖਾੜਿਆਂ ਦੇ ਬੱਚਿਆਂ ਦੀ ਹੀ ਕੁਸ਼ਤੀਆਂ ਕਰਾਣੀਆਂ ਜੀ। ਉਸ ਤੋਂ ਇਲਾਵਾ ਅਸੀਂ ਕਿਸੇ ਨੂੰ ਵੀ 1 ਰੁਪਿਆ ਵੀ ਨਹੀਂ ਦੇਣਾ।
ਜਿਵੇਂ ਬਾਕੀ ਛਿੰਝਾਂ ਦੇ ਵਿੱਚ ਰੌਲਾ ਪੈਂਦਾ ਕਿ ਬਾਹਰੀ ਪਹਿਲਵਾਨ ਆ ਜਾਂਦੇ ਨੇ, ਜਿਵੇਂ ਤੁਸੀਂ ਦੱਸ ਰਹੇ ਹੋ ਸੱਦੇ ਹੋਏ ਅਖਾੜੇ, ਕਿੰਨੇ ਅਖਾੜੇ ਜਿਹੜੇ ਤੁਸੀਂ ਦੱਸਿਆ 25?
ਹਾਂਜੀ ਹਾਂ, ਅਸੀਂ ਜੀ 30 ਅਖਾੜੇ ਆ ਜੀ, 30 ਅਖਾੜਿਆਂ ਦੀ ਹੁਣ ਲਿਸਟ ਦੱਸੂਗਾ ਤਾਂ ਫਿਰ ਟਾਈਮ ਲੱਗੂਗਾ।
ਹਾਂ, ਕੋਈ ਵੀ
ਹਾਂਜੀ, 30 ਅਖਾੜੇ ਆ ਜੀ, ਉਹਨਾਂ ਨੂੰ ਹੀ ਅਸੀਂ ਸੱਦਾ ਪੱਤਰ ਦਿਆ, ਉਹਨਾਂ ਨੂੰ ਫੋਨ ਕਰਕੇ ਇਨਵਾਈਟ ਕਰਿਆ ਵਾ ਵੀ ਆਓ ਜੀ, ਉਹਨਾਂ ਨੂੰ ਅਸੀਂ ਪੈਸੇ ਦੇਣੇ ਆ। ਉਸ ਤੋਂ ਇਲਾਵਾ ਕਿਸੇ ਪਹਿਲਵਾਨ ਦੀ ਕੋਈ ਕੁਸ਼ਤੀ ਨਹੀਂ ਹੋਣੀ, ਕੋਈ ਹੋਰ ਖੇਡ ਕੁਛ ਵੀ ਆਪਾਂ ਨੇ ਫਾਲਤੂ ਨਹੀਂ ਕਰਾਉਣਾ। ਅਸੀਂ ਸਾਰਾ ਐਸਟੀਮੇਟ ਬਣਾ ਕੇ ਜੀ ਸਾਡਾ 8 ਲੱਖ ਰੁਪਇਆ ਖਰਚਾ।
ਤੇ ਕਿਸ ਸਥਾਨ ਤੇ ਇਹ ਹੋਵੇਗਾ ਜੋ ਛਿੰਝ ਮੇਲਾ ਹੋਊਗਾ ਹਰੇਕ ਸਾਲ ਦੀ ਤਰ੍ਹਾਂ?
ਇਹ ਜੀ ਇਹ ਸਥਾਨ ਹੈ ਜੀ ਨੇੜੇ ਨੇੜੇ ਪ੍ਰਭਜੋਤ ਗੁਰਦੁਆਰਾ, ਮੁੰਨਾ ਲਾਲਪੁਰੀ ਗਰਾਊਂਡ ਮਸ਼ਹੂਰ ਹੈ, ਮੁੰਨਾ ਲਾਲਪੁਰੀ ਸਕੂਲ ਹੈ, ਗਰਾਊਂਡ ਹੈ, ਪੰਚਾਇਤ ਦਾ ਸਟੇਡੀਅਮ ਹੈ, ਉੱਥੇ ਹੀ ਇਹ ਕੁਸ਼ਤੀ ਹਰ ਸਾਲ ਹੁੰਦੀਆਂ, ਉੱਥੇ ਹੀ ਇਸ ਸਾਲ ਵੀ ਹੋਣੀ।
ਕਿੰਨੇ ਵਜੇ ਤੋਂ ਸਟਾਰਟ ਹੈ?
ਇਹ ਸਾਡਾ ਜੀ 3 ਵਜੇ ਤੋਂ ਲੈ ਕੇ 7, 7:30 ਵਜੇ ਤੱਕ ਪ੍ਰੋਗਰਾਮ।
ਤੇ ਜੇ ਗੱਲ ਕੀਤੀ ਜਾਵੇ ਵਿਸ਼ੇਸ਼ ਸਨਮਾਨ ਦੀ, ਕਿਸੇ ਤਰ੍ਹਾਂ ਦਾ ਕੋਈ ਲੀਡਰ ਵੀ ਪਹੁੰਚ ਰਿਹਾ ਜਾਂ ਮਤਲਬ ਸਿਰਫ ਸਾਦਾ ਪ੍ਰੋਗਰਾਮ, ਜਿਵੇਂ ਇੱਕ ਆਪਣਾ ਪੰਜਾਬੀ ਵਿਰਸਾ ਦੇ ਹਿਸਾਬ ਨਾਲ ਵੀ ਕਿਸੇ ਤਰ੍ਹਾਂ ਦੀ ਕੋਈ ਰਾਜਨੀਤੀ ਪ੍ਰਭਾਵਿਤ ਨਹੀਂ ਕਰਦਾ ਜੀ?
ਨਹੀਂ, ਲੀਡਰ ਸਾਹਿਬ ਨੂੰ ਜੀ ਅਸੀਂ ਨਾ ਇੱਕ ਦੋ ਨੂੰ ਇਨਵਾਈਟ ਕਰਿਆ ਵਾ ਜੀ, ਜੋ ਹਰ ਸਾਲ ਸਾਡੇ ਆਉਂਦੇ ਆ ਸਤਿਕਾਰਯੋਗ, ਉਹ ਆਣਗੇ ਬਸ। ਹੋਰ ਇਸ ਤੋਂ ਇਲਾਵਾ ਕੋਈ ਜ਼ਿਆਦਾ ਨਹੀਂ, ਅਸੀਂ ਸਾਡੇ ਕੋਲ ਟਾਈਮ ਨਹੀਂ ਹੁੰਦਾ ਜੀ, ਫਿਰ ਉੱਧਰ ਵੀ ਇੱਧਰ ਵੀ ਅਸੀਂ ਇਹਦਾ ਇੱਕ ਕੁਸ਼ਤੀ ਮੇਲਾ, ਅਸੀਂ ਉੱਧਰ ਸਾਨੂੰ ਜ਼ਿਆਦਾ ਧਿਆਨ ਦੇਣਾ ਪੈਂਦਾ, ਇਸ ਕਰਕੇ ਅਸੀਂ।
ਤੇ ਅਪੀਲ ਕੀ ਕਰੋਗੇ ਲੋਕਾਂ ਨੂੰ, ਕੀ ਕਹਿਣਾ ਚਾਹੋਗੇ ਇਸ?
ਅਪੀਲ ਤਾਂ ਇਸ ਤਰ੍ਹਾਂ ਜੀ, ਅਪੀਲ ਤਾਂ ਅਸੀਂ ਇਹ ਕਹਿੰਦੇ ਕਿ ਆਪਣੇ ਬੱਚਿਆਂ ਨੂੰ ਖੇਡਾਂ ਵੱਲ ਲਾਓ। ਖੇਡਾਂ, ਮੇਰਾ ਵੀ ਬੇਟਾ ਪਹਿਲਵਾਨੀ ਕਰਦਾ ਜੀ, ਗੋਲੂ ਦਾ ਅਖਾੜਾ ਬਣਿਆ ਵਾ ਜੀ ਮੁੱਲਾਂਪੁਰ, ਗੋਲੂ ਫਰੀ ਕਰਦਾ ਏ, ਕਿਸੇ ਤੋਂ ਮੁੱਲਾਂਪੁਰ ਦੇ ਬੱਚਿਆਂ ਤੋਂ ਕਿਸੇ ਤੋਂ ਪੈਸਾ ਲੈਂਦਾ ਹੀ ਨਹੀਂ। ਬਾਹਰ ਦੇ ਬੱਚਿਆਂ ਤੋਂ ਚਲੋ ਥੋੜਾ ਹਜ਼ਾਰ ਖੰਡ ਜੋ ਵੀ ਲੈਂਦੇ ਆ, ਉਹ ਕੋਚ ਨੂੰ ਫੀਸ ਫੂਸ ਦੇਣੀ ਹੁੰਦੀ, ਉਹ ਲੈਂਦੇ ਆ। ਕੋਈ ਬੱਚਾ ਜਾ ਕੇ ਮੁੱਲਾਂਪੁਰ ਦਾ ਤਾਂ ਫਰੀ ਹੈ, ਕੋਈ ਫੀਸ ਨਹੀਂ ਲੈਂਦੇ ਉਹ, ਚਾਹੇ ਕੁਝ ਕੋਈ ਲੋਕ ਕੁਛ ਕਹੀ ਜਾਵੇ, ਕੋਈ ਫੀਸ ਨਹੀਂ। ਮੈਂ ਜ਼ਿੰਮੇਵਾਰ ਹਾਂ ਜੇ ਕੋਈ ਕਿਸੇ ਤੋਂ ਫੀਸ ਮੰਗੀ ਹੋਵੇ, ਕੁਛ ਨਹੀਂ ਹੈ। ਹੁਣ ਜਸਪੂਰਨ ਪਹਿਲਵਾਨ ਤੁਹਾਨੂੰ ਪਤਾ ਸਾਰਿਆਂ ਨੂੰ ਮੁੱਲਾਂਪੁਰ ਦਾ ਹੈ, ਤਾਂ ਬਾਹਰ ਦਾ ਬੱਚਾ, ਮੁੱਲਾਂਪੁਰ ਦਾ ਅਖਾੜੇ ਦਾ ਨਾਮ ਤਾਂ ਸਾਰੇ ਕਿਤੇ ਉਹਨੇ ਫੈਲਾ ਦਿੱਤਾ।
ਕੱਲ ਨੂੰ ਜੇ ਗੱਲ ਕੀਤੀ ਜਾਵੇ, ਇੱਕ ਪਾਸੇ ਤੁਹਾਡੇ ਪਿੰਡ ਦਾ ਵੱਡਾ ਛਿੰਝ ਮੇਲਾ ਹੋਣ ਜਾ ਰਿਹਾ ਤੇ ਦੂਜੇ ਪਾਸੇ ਮੁੱਲਾਂਪੁਰ ਦੇ ਵਿੱਚ ਰਹਿਣ ਵਾਲਾ ਉਹ ਜਸਪੂਰਨ ਪਹਿਲਵਾਨ ਕੱਲ੍ਹ ਨੂੰ ਵਰਲਡ ਚੈਂਪੀਅਨਸ਼ਿਪ ਦੇ ਵਿੱਚ ਜੋ ਹੋ ਰਹੀ ਹੈ ਜਾਰਡਨ ਓਮਾਨ ਦੇ ਵਿੱਚ, ਉਹਦੇ ਵਿੱਚ ਕੱਲ੍ਹ ਨੂੰ ਹਿੱਸਾ ਲੈ ਰਿਹਾ, ਕਿਵੇਂ ਦਾ ਮਾਣ ਮਹਿਸੂਸ ਕਰ ਰਹੇ ਹੋ?
ਹਾਂਜੀ, ਜਾ ਰਿਹਾ। ਹਾਂਜੀ ਹਾਂ, ਹਾਂਜੀ ਹਾਂ, ਬਹੁਤ ਮਾਣ ਹੈ ਜੀ। ਸਾਡੇ ਮੁੱਲਾਂਪੁਰ ਗਰੀਬਦਾਸ ਦਾ ਕਿੱਡਾ ਬੜਾ ਨਾਮ ਹੋਣਾ ਜੀ ਇੰਟਰਨੈਸ਼ਨਲ, ਕਿ ਮੁੱਲਾਂਪੁਰ ਅਖਾੜੇ ਦਾ ਨਾਮ ਹੈ। ਬੱਚਾ ਚਾਹੇ ਕਿਤੇ ਦਾ, ਉਹਦਾ ਪਿੰਡ ਦਾ ਨਾਮ ਤਾਂ ਬੋਲਦਾ ਹੀ ਨਹੀਂ ਕੋਈ, ਨਾ ਕਿਸੇ ਨੂੰ ਪਤਾ ਵੀ ਉਹ ਕਿਹੜੇ ਪਿੰਡ ਦਾ, ਮੁੱਲਾਂਪੁਰ ਦਾ ਬੱਚਾ ਬਸ, ਮੁੱਲਾਂਪੁਰ ਦਾ ਅਖਾੜਾ। ਇਸ ਕਰਕੇ ਸਾਨੂੰ ਬਹੁਤ, ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰ ਰਹੇ ਜੀ, ਆਪਣੇ ਬੱਚੇ ਜਿੱਦਾਂ ਨਸ਼ੇ, ਹੁਣ ਦੇਖੋ ਕਿੰਨਾ ਨਸ਼ਾ ਫੈਲ ਰਿਹਾ ਜੀ, ਜੇ ਆਪਣੇ ਬੱਚੇ ਨੂੰ ਤੁਸੀਂ ਖੇਲਾਂ ਵੱਲ ਲਾਓਗੇ, ਕੰਮ ਤੇ ਕੰਮ, ਨਸ਼ਾ ਤਾਂ ਨਹੀਂ ਕਰੂਗਾ, ਪਹਿਲਵਾਨ ਨਹੀਂ ਬਣੂਗਾ ਨਾ ਬਣੇ, ਇੱਕ ਬੱਚਾ ਸੁਥਰਾ, ਦੇਖਣ ਨੂੰ ਸਮਾਰਟ, ਇੱਕ ਵਧੀਆ, ਉਹਨੂੰ ਅਕਲ ਰਹੂਗੀ, ਪੈਰਾਂ ਹੱਥ ਲਾਣੇ ਆ, ਸਤਿਕਾਰ ਕਰਨਾ, ਇਹੀ ਬਹੁਤ ਕੁਝ ਹੈ। ਨਸ਼ਿਆਂ ਤੋਂ ਦੂਰ ਰਹੂਗਾ, ਇਹੀ ਬਹੁਤ ਕੁਝ ਹੈ। ਜੇ ਅਸੀਂ 5 ਸਾਲ ਵੀ ਲਾਉਂਦੇ ਆ ਬੱਚੇ ਨੂੰ ਅਖਾੜੇ 'ਚ, ਤਾਂ ਵੀ ਉਹ ਇੱਕ ਚੰਗਾ ਇਨਸਾਨ ਬਣ ਜਾਂਦਾ। ਬਸ ਇਹੀ ਹੈ।
ਕੱਲ ਨੂੰ ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਕੱਲ ਨੂੰ ਤੇ ਕੁਸ਼ਤੀ ਅਖਾੜੇ ਬਾਰੇ ਦੋ ਬੋਲ ਬੋਲੋ ਵੀ ਲੋਕਾਂ ਨੂੰ ਆਉਣ ਬਾਰੇ, ਕਿੰਨੇ ਵਜੇ ਤੋਂ ਸਟਾਰਟ ਹੈ?
ਅਸੀਂ ਲੋਕਾਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ ਜੀ, ਦਰਸ਼ਕਾਂ ਨੂੰ ਵੀ, ਪਹਿਲਵਾਨਾਂ ਨੂੰ ਵੀ, ਸਾਡੀ 3 ਵਜੇ ਸਟਾਰਟ ਹੋ ਜਾਣਾ ਜੀ। 7, 7:30 ਤੋਂ ਬਾਬੇ ਦੀ ਕਿਰਪਾ, ਜੋ ਬਾਬੇ ਨੂੰ ਮਨਜ਼ੂਰ ਹੋਗਾ, ਲਾਸਟ ਝੰਡੀ ਉਹ ਉਸ ਤਰ੍ਹਾਂ ਟਾਈਮ ਨਾਲ ਖਤਮ ਹੋਊਗੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਬਹੁਤ ਧੰਨਵਾਦ।